ਚੂੜਾ ਪਤਾ ਕੀ ਹੁੰਦਾ? ਚੂੜਾ, ਕੁੱਤਾ ਚੂੜਾ, ਪੈਰ ਦੀ ਜੁੱਤੀ ਗੋਹੇ 'ਚ ਪਾਉਣ ਵਾਲਾ ਚੂੜਾ ਹੁੰਦਾ ਸੀ। ਜਿਹੜਾ ਚੂੜਾ ਹੁੰਦਾ ਨਾ, ਪੈਰ ਦੀ ਜੁੱਤੀ ਹੁੰਦਾ ਵਾ, ਉਹ ਭਾਈ ਦਾ ਗੋਹੇ ਵਾਲੇ ਅੰਦਰ, ਉਹ ਜੱਟ ਦੇ ਘਰ ਆਵੇ ਤੇ ਗੋਹੇ ਵਾਲੇ ਅੰਦਰ ਭਾਈ ਦਾ।
ਮੈਨੂੰ ਕਾਲ ਆਈ ਸਾਹਿਬ ਸਿੰਘ ਵੱਲੋਂ, ਸਾਨੂੰ ਉੱਪਰੋਂ ਬੋਲਦਾ ਕਿ ਤੁਸੀਂ ਉਹ ਗੋਹੇ ਵਾਲੇ ਅੰਦਰ ਤੁਹਾਨੂੰ ਬਿਠਾ ਕੇ ਰੱਖਦੇ ਅਸੀਂ। ਬੋਲਦੇ ਆ ਕਿ ਘਰੋਂ ਬਾਹਰ ਤੇ ਘਰਾਂ ਨਿਕਲੋ, ਤੁਹਾਡੇ ਨਾਲ ਵੇਖਣ ਤੁਹਾਡੇ ਪਿੱਤਲ ਭਰਨਾ ਹੈ।
ਤੁਸੀਂ ਜੱਟ ਤਗੜੇ ਰੋ, ਕਿੱਡੇ ਕੇ ਤਗੜੇ ਰੋ?
ਕਿਤੇ ਬਾਹਰ ਆ ਪਿੰਡੋਂ ਗੋਲੀਆਂ ਨਾਲ ਭਰਨਾ ਦਿੱਤਾ।
ਜਿਵੇਂ ਸਰਪੰਚ ਦਾ ਤੇ ਕੋਈ ਅਹਿਮ ਰੋਲ ਨਹੀਂ ਹੈਗਾ ਵਿੱਚ ਸਰਪੰਚ ਦਾ?
ਸਰਪੰਚ ਦਾ ਵੇਖੋ ਹੱਥ ਪਿੱਛੋਂ ਹੈ ਤੇ ਬੰਦੇ ਸਾਡੇ ਘਰ ਤੱਕ ਆ ਗਏ। ਸਰਪੰਚ ਮੇਰੇ ਡੈਡੀ ਨੂੰ ਬੋਲਦਾ ਕਿ ਅਜੇ ਤੇ ਮੈਂ ਸ਼੍ਰੀ ਅਨੰਦਪੁਰ ਗਿਆ ਵਾਂ, ਮਤਲਬ ਜੇ ਮੈਂ ਪਿੰਡ ਹੁੰਦਾ ਸਾਰੰਗੜੇ 'ਚ ਤੇ ਮੈਂ ਤੇਰੇ ਮੁੰਡੇ ਨੂੰ ਚੁੱਕ ਕੇ ਤੇ ਛਿੱਤਰ ਫੇਰਨੇ ਸੀ। ਵੇਖੋ ਜੀ, ਇਹਨਾਂ ਪਿੰਡ ਤੇ ਇੱਕ ਵੀਡੀਓ ਪਾਈ, ਮੈਂ ਸਿਰਫ ਇੱਕ ਕਮੈਂਟ ਹੀ ਕੀਤਾ ਵਾ ਤੇ ਕਮੈਂਟ 'ਚ ਮੈਂ ਕੁਛ ਵੀ ਗਲਤ ਨਹੀਂ ਕਿਹਾ, ਨਾ ਕਿਸੇ ਨੂੰ ਮਾੜਾ ਕਿਹਾ, ਨਾ ਕਿਸੇ ਨੂੰ ਗਾਲ ਕੱਢੀ ਆ। ਬਸ ਨਾ ਉਸ ਤੋਂ ਝੂਠਾ ਬੋਲ ਰਹੇ ਆ। ਇੱਕ ਉੱਪਰੋਂ ਬੋਲ ਰਿਹਾ ਕਿ ਅਸੀਂ ਸਮੈਕ ਪੀਂਦੇ ਆ ਤੇ ਸਮੈਕ ਦਾ ਧੰਦਾ ਕਰਦੇ ਆ ਜੀ।
ਸਰਪੰਚ, ਤੁਸੀਂ ਥਾਣਾ ਲੋਪੋਕੇ ਜਿਹੜਾ ਤੁਹਾਨੂੰ ਪੈਂਦਾ, ਉੱਥੇ ਦਰਖਾਸਤ ਦਿੱਤੀ ਹੈ, ਪੁਲਿਸ ਵੱਲੋਂ ਕੀ ਐਕਸ਼ਨ ਲਿਆ ਗਿਆ ਹੁਣ ਤੱਕ?
ਹਾਂਜੀ, ਦਰਖਾਸਤ ਤਾਂ ਦਿੱਤੀ ਹੈ, ਪਰ ਅਜੇ ਤੱਕ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ।
ਇੱਕ ਪਿੰਡ ਦੇ ਧਨਾਢ ਲੋਕਾਂ ਨੇ, ਜਿਨ੍ਹਾਂ ਦੀ ਧੌਣ ਚ ਕਿੱਲਾ, ਜਿਨ੍ਹਾਂ ਨੇ ਜਾਤੀ ਸ਼ਬਦ ਬਹੁਤ ਹੀ ਨਿੰਦਣਯੋਗ ਗੱਲ, ਜਿਹਦੇ 'ਚ ਜੁੱਤੀ 'ਚ ਪਾਣੀ ਪਿਆਉਣ ਦੀ ਗੱਲ ਕੀਤੀ ਗਈ।
ਮਾਮਾ, ਅਸੀਂ ਕਿਹੜਾ ਪਿਆਰ ਨਾਲ ਤੇਰੇ ਨਾਲ ਗੱਲ ਕਰਨ, ਤੂੰ ਗਾੜੀਆਂ ਹੋਰ ਤਾਂ ਚੜਨ ਆ।
ਪਿਆਰ ਨਾਲ ਨਹੀਂ, ਤੈਨੂੰ ਸਮਝ ਕੇ, ਜੁੱਤੀ ਪੈਰ ਦੀ ਸਮਝ ਕੇ ਮੈਂ ਚੱਲਦਾ।
ਪਹਿਲਾਂ ਸੁਣੀਦਾ ਸੀ ਯੂਪੀ, ਬਿਹਾਰ ਦੇ ਵਿੱਚ ਸੁਣੀਦਾ ਸੀ ਵੀ ਦਲਿਤ ਪਰਿਵਾਰਾਂ ਦੇ ਨਾਲ ਅਤਿਆਚਾਰ ਹੁੰਦਾ ਸੀ, ਪਰ ਯੂਪੀ ਦੀ ਤਰਜ਼ ਤੇ ਅੱਜ ਪੰਜਾਬ ਦੇ ਦਲਿਤਾਂ ਨਾਲ ਅਤਿਆਚਾਰ ਹੋ ਰਿਹਾ। ਪਰ ਮੁੱਖ ਮੰਤਰੀ ਸਾਹਿਬ, ਤੁਹਾਡੇ ਨੁਮਾਇੰਦੇ, ਤੁਹਾਡੀ ਪਾਰਟੀ ਦੇ ਨੁਮਾਇੰਦੇ ਅੱਜ ਆਏ ਦਿਨ ਦਲਿਤਾਂ ਨਾਲ ਅਤਿਆਚਾਰ ਕਰਦੇ ਆ। ਐਸਐਚਓ ਸਾਹਿਬ ਕਹਿੰਦੇ ਆ ਵੀ ਸਾਡੇ ਕੋਲ ਕੋਈ ਆਡੀਓ ਰਿਕਾਰਡਿੰਗ ਹੋਣੀ ਚਾਹੀਦੀ ਆ, ਸਾਡੇ ਕੋਲ ਗਵਾਹ ਪੇਸ਼ ਹੋਣੇ ਚਾਹੀਦੇ ਆ। ਐਸਐਚਓ ਸਾਹਿਬ, ਵਿਸ਼ਾਲਜੀਤ ਨੇ ਤੁਹਾਨੂੰ ਆਡੀਓ ਵੀ ਦਿੱਤੀ ਆ ਵੀ ਇਹ ਜਿਹੜੇ ਇਨਸਾਨ ਧਨਾਢ ਲੋਕ ਨੇ, ਜਿਨ੍ਹਾਂ ਨੇ ਸ਼ਰੇਆਮ ਜਾਤੀ ਸੂਚਕ ਬੋਲੇ ਆ, ਇਹਨਾਂ ਦੇ ਮਗਰ ਕਿਤੇ ਨਾ ਕਿਤੇ ਵੱਡੇ ਧਨਾਢ ਲੀਡਰ ਦਾ ਕੋਈ ਹੱਥ ਆ, ਜਿਹਦੇ ਕਰਕੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਕਾਰਵਾਈ ਨਹੀਂ ਕਰ ਰਿਹਾ।
ਇਹਨਾਂ ਸੰਬੰਧੀ ਦੋਵਾਂ ਧਿਰਾਂ ਵੱਲੋਂ ਜਿਹੜੀਆਂ ਦਰਖਾਸਤਾਂ ਮੌਸੂਲ ਹੋਈਆਂ, ਜਿਸ ਦੀ ਪੜਤਾਲ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ, ਸੱਚਾਈ ਲਿਆ ਕੇ ਤੇ ਉਸ ਮੁਤਾਬਕ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਹਲਕਾ ਰਾਜਾ ਸਾਂਸੀ ਦੇ ਪਿੰਡ ਸਾਰੰਗੜਾ 'ਚ ਪਹੁੰਚੇ ਹਾਂ, ਜਿੱਥੋਂ ਦੀ ਇੱਕ ਆਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਸ ਵਿੱਚ ਇੱਕ ਨੌਜਵਾਨ ਨੂੰ ਜਾਤੀ ਸੂਚਕ ਜਿਹੜੇ ਸ਼ਬਦ ਬੋਲੇ ਜਾ ਰਹੇ ਨੇ। ਇਸ ਨੂੰ ਲੈ ਕੇ ਐਸਸੀ ਭਾਈਚਾਰੇ 'ਚ ਬਹੁਤ ਨਾਰਾਜ਼ਗੀ ਜਿਹੜੀ ਹੈ ਜ਼ਾਹਰ ਹੋ ਰਹੀ ਆ ਅਤੇ ਉਸ ਨੌਜਵਾਨ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਸਾਰਾ ਮਾਮਲਾ ਹੈ ਕੀ ਆ। ਵੀਰੇ, ਕੀ ਨਾਂ ਕੀ ਤੁਹਾਡਾ?
ਮੇਰਾ ਨਾਮ ਵਿਸ਼ਾਲ ਸਿੰਘ ਹੈ ਜੀ, ਪਿੰਡ ਸਾਰੰਗੜ੍ਹ ਦਾ ਵਾਸੀ ਹਾਂ।
ਤੇ ਵਿਸ਼ਾਲ ਜੀ, ਉਹ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਜਿਹੜੀ ਇੱਕ ਆਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕਾਫੀ ਜਾਤੀ ਸੂਚਕ ਸ਼ਬਦ ਬੋਲੇ ਜਾ ਰਹੇ ਨੇ। ਤੁਹਾਡੇ ਨਾਲ ਗੱਲ ਹੋ ਰਹੀ ਆ, ਕੌਣ ਤੁਹਾਨੂੰ ਫੋਨ ਕੀਤਾ, ਕੀ ਸਾਰਾ ਮਾਮਲਾ ਸੀ, ਇਹ ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਹਾਂਜੀ, ਵੇਖੋ ਜੀ, ਇਹਨਾਂ ਪਿੰਡ ਤੇ ਇੱਕ ਵੀਡੀਓ ਪਾਈ, ਮੈਂ ਸਿਰਫ ਇੱਕ ਕਮੈਂਟ ਹੀ ਕੀਤਾ ਵਾ ਤੇ ਕਮੈਂਟ 'ਚ ਮੈਂ ਕੁਛ ਵੀ ਗਲਤ ਨਹੀਂ ਕਿਹਾ, ਨਾ ਕਿਸੇ ਨੂੰ ਮਾੜਾ ਕਿਹਾ, ਨਾ ਕਿਸੇ ਨੂੰ ਗਾਲ ਕੱਢੀ ਆ। ਬਸ ਨਾ ਉਸ ਤੋਂ ਝੂਠਾ ਬੋਲ ਰਹੇ ਆ। ਇੱਕ ਉੱਪਰੋਂ ਬੋਲ ਰਿਹਾ ਕਿ ਅਸੀਂ ਸਮੈਕ ਪੀਂਦੇ ਆ ਤੇ ਸਮੈਕ ਦਾ ਧੰਦਾ ਕਰਦੇ ਆ ਜੀ।
ਮੈਨੂੰ ਇਸ ਵੀ ਜਿਹੜੀ ਆਡੀਓ ਵਾਇਰਲ ਹੋਈ, ਜਿਹੜਾ ਤੁਹਾਨੂੰ ਫੋਨ ਆਉਂਦਾ ਕਿਸੇ ਦਾ, ਕਿਹਦਾ ਫੋਨ ਆਉਂਦਾ ਵਾ ਤੇ ਉਹ ਵੀਡੀਓ ਆਡੀਓ ਵਿੱਚ ਤੁਹਾਨੂੰ ਬੋਲਦਾ ਕੀ ਹੈ ਫੋਨ ਕਰਕੇ ਉਹ?
ਮੈਨੂੰ ਕਾਲ ਆਈ ਸਾਹਿਬ ਸਿੰਘ ਵੱਲੋਂ, ਸਾਨੂੰ ਉੱਪਰੋਂ ਬੋਲਦਾ ਕਿ ਤੁਸੀਂ ਚੂੜੇ ਹੋ, ਗੋਹੇ ਵਾਲੇ ਅੰਦਰ ਤੁਹਾਨੂੰ ਬਿਠਾ ਕੇ ਰੱਖਦੇ ਅਸੀਂ, ਤੇ ਉੱਪਰੋਂ ਮਿਲ ਕੇ ਹੋਰ ਵੀ ਮਾੜਾ ਚੰਗਾ ਬੋਲਦੇ ਆ ਜੀ। ਬੋਲਦੇ ਆ ਕਿ ਘਰੋਂ ਬਾਹਰ ਤੇ ਘਰਾਂ ਨਿਕਲੋ, ਤੁਹਾਡੇ ਨਾਲ ਵੇਖਣ ਤੁਹਾਡੇ ਪਿੱਤਲ ਭਰਨਾ ਹੈ। ਹਾਂਜੀ।
ਮੈਨੂੰ ਇਸ ਵੀ ਸਾਹਿਬ ਸਿੰਘ ਦੀ ਤੁਸੀਂ ਗੱਲ ਕਰਦੇ ਹੋ, ਪਿੰਡ ਦਾ ਨੌਜਵਾਨ ਹੈ, ਪਿੰਡ ਦਾ ਵਸੀਕ ਆ, ਤੇ ਇਹਦੇ ਵਿੱਚ ਸਰਪੰਚ ਦਾ ਕੀ ਰੋਲ ਹੈ, ਕੀ ਉਹਨਾਂ ਦਾ ਅਹਿਮ ਰੋਲ ਹੈ?
ਪਿੰਡ ਸਾਰੰਗੜ ਦਾ ਹੀ ਉਹ ਵੀ, ਉਸ ਸਰਪੰਚ ਦੇ ਸੰਪਰਕ 'ਚ ਹੀ ਉਹ ਵੀ ਬੰਦਾ ਹੈਗਾ ਜੀ। ਹਾਂਜੀ।
ਤੇ ਮੈਨੂੰ ਇਸ ਜਦੋਂ ਇਹ ਆਡੀਓ ਇੰਨੀ ਵਾਇਰਲ ਹੁੰਦੀ ਆ, ਉਸ ਤੋਂ ਬਾਅਦ ਕਦੀ ਪਿੰਡ ਦੇ ਸਰਪੰਚ ਨੇ ਆ ਕੇ ਤੁਹਾਡੇ ਨਾਲ ਗੱਲਬਾਤ ਕੀਤੀ ਆ ਵੀ ਅੱਜ ਜੋ ਹੋਇਆ ਘਟਨਾ ਮਾੜੀ ਹੋਈ ਆ, ਇੱਕ ਭਾਈਚਾਰਾ ਸਾਂਝ ਬਣੀ ਚਾਹੀਦੀ ਆ? ਅਸੀਂ ਦੇਖਿਆ ਸਭ ਤੋਂ ਵੱਧ ਜਿਹੜੀ ਵੋਟ ਆ ਐਸਸੀ ਭਾਈਚਾਰੇ ਦੀ ਵੀ ਆ, ਫਿਰ ਸਰਕਾਰਾਂ ਬਣਦੀਆਂ ਨੇ ਕਿਉਂਕਿ ਸਰਪੰਚ ਨੂੰ ਤੁਸੀਂ ਵੋਟਾਂ ਜਦੋਂ ਪਾਈਆਂ ਹੋਣਗੀਆਂ, ਤੇ ਫਿਰ ਆ ਕੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ, ਕੋਈ ਰਾਬਤਾ ਹੋਈ ਤੁਹਾਡੇ ਨਾਲ ਸਰਪੰਚ ਦੀ?
ਨਹੀਂ ਜੀ ਨਹੀਂ, ਅਜੇ ਤੱਕ ਕੋਈ ਵੀ ਉਹਨਾਂ ਵੱਲੋਂ ਕੋਈ ਵੀ ਨਹੀਂ ਆਇਆ ਸਾਡੇ ਘਰ। ਮਤਲਬ ਕਿ ਮੇਰੇ ਡੈਡੀ ਨੇ ਉਹਨਾਂ ਨੂੰ ਫੋਨ ਕੀਤਾ ਸੀ ਤੇ ਸਰਪੰਚ ਨੇ ਉੱਪਰੋਂ ਇਹ ਕਿਹਾ ਵੀ ਤੇਰੇ ਮੁੰਡੇ ਨੂੰ ਮੈਂ ਜੇ ਪਿੰਡ ਹੁੰਦਾ ਤੇ ਤੇਰੇ ਮੁੰਡੇ ਨੂੰ ਮੈਂ ਚੁੱਕ ਕੇ ਲੈ ਜਾਣਾ ਸੀ। ਹਾਂਜੀ।
ਪਰ ਕੀ ਲੱਗਦਾ ਨਹੀਂ ਹੈ ਜਿਵੇਂ ਇੱਕ ਬੰਨੇ ਦੇਸ਼ ਆਜ਼ਾਦ ਹੋਇਆ ਵਾ, ਇੰਨੇ ਚ ਸਮਾਂ ਹੋ ਗਿਆ, 80 ਸਾਲ ਹੋ ਚੱਲੇ, 78 ਸਾਲ, ਕੀ ਲੱਗਦਾ ਨਹੀਂ ਅੱਜ ਵੀ ਇਸ ਤਰ੍ਹਾਂ ਜਾਤੀ ਸੂਚਕ ਸ਼ਬਦ ਬੋਲਣੇ, ਗੱਲਾਂ ਕਰਨੀਆਂ ਕਿੰਨਾ ਕੁ ਜਾਇਜ਼ ਆ? ਅੱਜ ਕੱਲ੍ਹ ਤਾਂ ਜਾਤ ਪਾਤ ਖਤਮ ਕਰ ਦਿੱਤੀ ਗਈ ਪਿੰਡਾਂ 'ਚੋਂ।
ਹਾਂਜੀ ਹਾਂਜੀ, ਪਰ ਵੇਖੋ ਜੀ, ਹੁਣ ਜਿਹੜੀ ਨੌਜਵਾਨ ਪੀੜ੍ਹੀ ਆ, ਨੌਜਵਾਨ ਪੀੜ੍ਹੀ ਨਹੀਂ ਜਰਦੀ ਅੱਜ ਕੱਲ੍ਹ। ਹਾਂਜੀ, ਤੇ ਅਸੀਂ ਵੀ ਇਹੀ ਮਤਲਬ ਕਿ ਵੀ ਨਹੀਂ ਜਰਨਦੇ, ਅਸੀਂ ਵੀ ਜੋ ਵੀ ਉਹਨਾਂ ਨੂੰ ਮਾੜਾ ਕਿਹਾ ਵਾ, ਅਸੀਂ ਉਹਦਾ ਵੀ ਵਿਰੋਧ ਕਰਾਂਗੇ ਜੀ।
ਮੈਨੂੰ ਦੱਸੋ ਵੀ ਇਸ ਬਾਰੇ ਤੁਸੀਂ ਥਾਣਾ ਲੋਪੋਕੇ ਜਿਹੜਾ ਤੁਹਾਨੂੰ ਪੈਂਦਾ, ਉੱਥੇ ਦਰਖਾਸਤ ਦਿੱਤੀ ਹੈ, ਪੁਲਿਸ ਵੱਲੋਂ ਕੀ ਐਕਸ਼ਨ ਲਿਆ ਗਿਆ ਹੁਣ ਤੱਕ?
ਹਾਂਜੀ, ਦਰਖਾਸਤ ਤਾਂ ਦਿੱਤੀ ਹੈ, ਪਰ ਅਜੇ ਤੱਕ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ। ਹਾਂਜੀ।
ਤੇ ਹੁਣ ਦੱਸੋ ਵੀ ਹੁਣ ਅੱਜ ਇਕੱਠ ਹੋਇਆ, ਅੱਜ ਕੌਣ ਤੁਹਾਨੂੰ ਮਿਲਣ ਵਾਸਤੇ ਆਇਆ, ਕੀ ਇਕੱਠ ਕੀ ਮੀਟਿੰਗ ਕੀ ਕੀਤੀ ਗਈ ਤੁਹਾਡੇ ਵੱਲ ਅੱਜ?
ਸਾਨੂੰ ਮਿਲਣ ਆਇਆ ਜੀ ਪੰਜਾਬ ਪ੍ਰਧਾਨ ਕਵਲਜੀਤ ਸਹੋਤਾ ਮਿਲਣ ਆਇਆ ਜੀ। ਇਹਨਾਂ ਨੂੰ ਮਤਲਬ ਕਿ ਇਹਨਾਂ ਆਡੀਓ ਸੁਣੀ, ਆਡੀਓ ਸੁਣ ਕੇ ਇਹਨਾਂ ਨੂੰ ਬਹੁਤ ਦੁੱਖ ਹੋਇਆ ਤੇ ਮਤਲਬ ਕਿ ਉਸੇ ਕਰਕੇ ਸਾਡੇ ਤੋਂ ਪਹੁੰਚੇ ਆ ਜੀ।
ਕੀ ਲੱਗਦਾ ਨਹੀਂ ਇੱਕ ਬੰਨੇ ਤੇ ਆਜ਼ਾਦੀ ਦਿਹਾੜਾ ਮਨਾ ਰਹੇ ਅਸੀਂ ਵੀ ਅਸੀਂ ਆਜ਼ਾਦ ਹੋ ਗਿਆ, ਸਾਨੂੰ ਇੰਨੇ ਸਾਲ ਹੋ ਗਿਆ, ਇੱਕ ਬੰਨੇ ਅੱਜ ਵੀ ਜਿਹੜੀਆਂ ਇਸ ਤਰ੍ਹਾਂ ਜਾਤ ਪਾਤ ਨੂੰ ਲੈ ਕੇ ਇਸ ਤਰ੍ਹਾਂ ਦੀ ਗੱਲਾਂ ਕੀਤੀਆਂ ਜਾਂਦੀਆਂ ਨੇ?
ਅੱਜ ਜਦੋਂ ਮੈਨੂੰ ਗੁਰਪਿੰਦਰ ਸਿੰਘ ਜੱਜ, ਹਲਕਾ ਰਾਜਾਸਾਂਸੀ ਦੇ ਇੰਚਾਰਜ ਬਸਪਾ ਅੰਬੇਡਕਰ ਪਾਰਟੀ, ਸਵੇਰੇ 7 ਵਜੇ ਤਕਰੀਬਨ ਮੈਨੂੰ ਫੋਨ ਆਇਆ ਵੀ ਪਿੰਡ ਸਾਰੰਗੜਾ ਰਾਜਾਸਾਂਸੀ ਹਲਕੇ 'ਚ ਪੈਂਦਾ, ਉੱਥੋਂ ਦੇ ਇੱਕ ਨੌਜਵਾਨ ਦੀ ਵੀਡੀਓ ਵਾਇਰਲ ਹੋਈ ਆ ਵੀ ਜਿਹਦੇ ਵਿੱਚ ਇੱਕ ਪਿੰਡ ਦੇ ਧਨਾਢ ਲੋਕਾਂ ਨੇ, ਜਿਨ੍ਹਾਂ ਦੀ ਧੌਣ 'ਚ ਕਿੱਲਾ, ਜਿਨ੍ਹਾਂ ਨੇ ਜਾਤੀ ਸ਼ਬਦ ਬਹੁਤ ਹੀ ਨਿੰਦਣਯੋਗ ਗੱਲ, ਜਿਹਦੇ 'ਚ ਜੁੱਤੀ 'ਚ ਪਾਣੀ ਪਿਆਉਣ ਦੀ ਗੱਲ ਕੀਤੀ ਗਈ, ਜਿਹਦੇ 'ਚ ਬਹੁਤ ਹੀ ਭੱਦੀ ਸ਼ਬਦਾਵਲੀ ਵਰਤੀ ਗਈ। ਜਦੋਂ ਗੁਰਪਿੰਦਰ ਸਿੰਘ ਜੱਜ ਜੀ ਨਾਲ ਮੈਂ ਗੱਲ ਕੀਤੀ, ਉਹਨਾਂ ਨੂੰ ਮੈਂ ਇੱਕੋ ਗੱਲ ਕਹੀ ਵੀ ਹੁਣੇ ਫੌਰਨ ਮੈਂ 12 ਵਜੇ ਤੁਹਾਡੇ ਕੋਲ ਉਸ ਪਿੰਡ ਵਿੱਚ ਆਉਣਾ, ਆਪਾਂ ਵਿਸ਼ਾਲਜੀਤ ਨੂੰ ਇਨਸਾਫ ਦਵਾ ਕੇ ਦੋਸ਼ੀਆਂ ਤੇ ਕਾਰਵਾਈ ਕਰਾ ਕੇ ਉੱਠਣ ਦੀ ਕੋਸ਼ਿਸ਼ ਕਰਾਂਗੇ।
ਪਰ ਕੀ ਲੱਗਦਾ ਨਹੀਂ, ਅਸੀਂ ਦੇਖਿਆ ਵੀ ਜਿਵੇਂ ਪਹਿਲਾਂ ਤੁਹਾਨੂੰ ਗੱਲ ਕੀਤੀ ਵੀ ਅਸੀਂ ਆਜ਼ਾਦ ਕਹਿੰਦੇ ਹੋ ਗਏ ਆ, ਕੀ ਲੱਗਦਾ ਵਾਕਈ ਅਸੀਂ ਆਜ਼ਾਦ ਆ ਚੀਜ਼ਾਂ?
ਅੱਜ ਤਕਰੀਬਨ 78 ਸਾਲ ਦਾ ਸਮਾਂ ਦੇਸ਼ ਦੀ ਆਜ਼ਾਦੀ ਨੂੰ ਹੋ ਚੁੱਕਾ। ਅੱਜ 15 ਅਗਸਤ 1947 ਨੂੰ ਸਾਡਾ ਦੇਸ਼ ਆਜ਼ਾਦ ਹੋਇਆ ਸੀ। ਅੱਜ 15 ਅਗਸਤ ਵਾਲੇ ਦਿਨ, ਜਿਹੜੀ ਕਿ ਸਾਨੂੰ ਦੇਸ਼ ਆਜ਼ਾਦੀ ਦਾ ਦਿਨ ਦਿਹਾੜਾ ਮਨਾਉਣਾ ਚਾਹੀਦਾ ਸੀ, ਪਰ ਉਸ ਦਿਨ ਸਾਨੂੰ ਵਿਸ਼ਾਲਜੀਤ ਨਾਲ ਪਿੰਡ ਦੇ ਸਰਮਾਏਦਾਰ ਲੋਕਾਂ ਵੱਲੋਂ, ਜਿਹੜੇ ਕਿ ਅੱਜ ਪਹਿਲਾਂ ਸੁਣੀਦਾ ਸੀ ਯੂਪੀ, ਬਿਹਾਰ ਦੇ ਵਿੱਚ ਸੁਣੀਦਾ ਸੀ ਵੀ ਦਲਿਤ ਪਰਿਵਾਰਾਂ ਦੇ ਨਾਲ ਅੱਤਿਆਚਾਰ ਹੁੰਦਾ ਸੀ, ਇਹ ਸੁਣੀਦਾ ਸੀ ਵੀ ਉਸ ਸਟੇਟਾਂ 'ਚ ਗਰੀਬੀ ਆ, ਬਹੁਤ ਲੋਕ ਗਰੀਬ ਨੇ, ਜਿੱਥੇ ਉੱਥੋਂ ਦੇ ਸਰਮਾਏਦਾਰ ਲੋਕ, ਵੱਡੀਆਂ ਪਾਰਟੀਆਂ ਦੇ ਲੋਕ ਗਰੀਬਾਂ ਨਾਲ ਧੱਕੇਸ਼ਾਹੀ ਕਰਦੇ ਆ। ਪਰ ਯੂਪੀ ਦੀ ਤਰਜ਼ ਤੇ ਅੱਜ ਪੰਜਾਬ ਦੇ ਦਲਿਤਾਂ ਨਾਲ ਅੱਤਿਆਚਾਰ ਹੋ ਰਿਹਾ। ਯੂਪੀ ਦੀ ਤਰਜ਼ ਤੇ ਅੱਜ ਆਏ ਦਿਨ ਪੰਜਾਬ 'ਚ, ਮੈਂ ਥੋੜ੍ਹੇ ਦਿਨ ਪਹਿਲੋਂ ਹਲਕਾ ਪੱਟੀ ਦੇ ਵਿੱਚ ਗਿਆ, ਉੱਥੇ ਦੇ ਮਜ਼੍ਹਬੀ ਸਿੱਖ ਪਰਿਵਾਰਾਂ ਦੀ ਘਰ ਤੇ ਜ਼ਿਮੀਂਦਾਰ ਭਰਾਵਾਂ ਨੇ ਧੱਕੇ ਨਾਲ ਕਬਜ਼ਾ ਕਰਕੇ ਸਮਾਨ ਨੂੰ ਖੁਰਦ-ਬੁਰਦ ਕੀਤਾ ਗਿਆ। ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਆਏ ਦਿਨ ਦਲਿਤਾਂ ਦੇ ਨਾਲ ਅੱਤਿਆਚਾਰ ਹੋ ਰਿਹਾ, ਤੁਸੀਂ ਦਲਿਤਾਂ ਦੇ ਪਰਿਵਾਰਾਂ ਦੀ ਰੇਖ ਦੇਖ ਕਰਨ ਦਾ ਵਾਅਦਾ ਕੀਤਾ ਸੀ ਵੀ ਜਿਨ੍ਹਾਂ ਨੇ ਤੁਹਾਨੂੰ 92 ਤੋਂ 93 ਸੀਟਾਂ ਜਿਤਾ ਕੇ ਮੁੱਖ ਮੰਤਰੀ ਬਣਾਇਆ, ਪਰ ਮੁੱਖ ਮੰਤਰੀ ਸਾਹਿਬ, ਤੁਹਾਡੇ ਨੁਮਾਇੰਦੇ, ਤੁਹਾਡੀ ਪਾਰਟੀ ਦੇ ਨੁਮਾਇੰਦੇ ਅੱਜ ਆਏ ਦਿਨ ਦਲਿਤਾਂ ਨਾਲ ਅੱਤਿਆਚਾਰ ਕਰਦੇ ਆ। ਜੇਕਰ ਇਹਨਾਂ ਨੂੰ ਜਲਦ ਇਨਸਾਫ ਨਾ ਮਿਲਿਆ, ਇਹ ਦਿਹਾਤੀ ਐਸਐਸਪੀ ਸਾਹਿਬ, ਐਸਐਚਓ ਚੋਗਾਵਾਂ ਲੋਪੋਕੇ ਸਾਹਿਬ, ਜੇਕਰ ਵਿਸ਼ਾਲਜੀਤ ਤੇ ਅੱਜ ਇਹਨਾਂ ਦੇ ਬਿਆਨਾਂ ਤੇ ਉਹਨਾਂ ਧਨਾਢ ਲੋਕਾਂ ਤੇ ਪਰਚਾ ਦਰਜ ਨਾ ਕੀਤਾ, ਤੇ ਅਸੀਂ ਪੰਜਾਬ 'ਚ ਬਸਪਾ ਅੰਬੇਡਕਰ ਪਾਰਟੀ ਬਹੁਤ ਵੱਡੇ ਲੈਵਲ ਤੇ ਵਿਸ਼ਾਲਜੀਤ ਨੂੰ ਇਨਸਾਫ ਦਿਵਾਉਣ ਲਈ ਇਹ ਸੰਘਰਸ਼ ਵਿੱਢੇਗੀ, ਜਿਹੜਾ ਸੰਘਰਸ਼ 2027 'ਚ ਇੱਕ ਵੱਡਾ ਰੂਪ ਧਾਰਨ ਕਰੇਗਾ। 2027 ਦੇ ਵਿੱਚ ਇਹ ਗਰੀਬ ਲੋਕ ਆਪਣੀਆਂ ਵੋਟਾਂ ਪਾ ਕੇ ਪੰਜਾਬ ਦਾ ਮੁੱਖ ਮੰਤਰੀ ਬਸਪਾ ਅੰਬੇਡਕਰ ਸਾਹਿਬ ਬਣਾ ਕੇ ਆਪਣੇ ਗਰੀਬ ਸਮਾਜ ਨੂੰ ਇਨਸਾਫ ਦਿਵਾਉਣ ਦਾ ਉਪਰਾਲਾ ਕਰਨਗੇ। ਅੱਜ ਜੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਚਾਹੇ ਕੋਈ ਵੀ ਪਾਰਟੀ ਨੇ ਰਾਜ ਕੀਤਾ ਹੋਵੇ, ਭਾਈਚਾਰਾ ਸਾਂਝ ਉਹਨਾਂ ਦੀ ਵੋਟਾਂ ਤੱਕ ਸੀਮਤ ਹੁੰਦੀ ਆ। ਜਦੋਂ ਉਹਨਾਂ ਧਨਾਢ ਪਾਰਟੀਆਂ ਨੇ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਕਹਿੰਦੇ ਸਾਡੀ ਤੁਹਾਡੇ ਬਾਪੂ ਨਾਲ, ਦਾਦੇ ਨਾਲ ਰਿਸ਼ਤੇਦਾਰੀ ਆ, ਭਾਈਚਾਰਾ ਸਾਂਝ ਆ। ਪਰ ਅੱਜ ਜਦੋਂ ਦਲਿਤਾਂ ਨਾਲ ਅੱਤਿਆਚਾਰ ਹੋ ਰਿਹਾ, ਅੱਜ ਦੂਜੀਆਂ ਪਾਰਟੀਆਂ ਕਿਉਂ ਨਹੀਂ ਆਵਾਜ਼ ਉਠਾਉਂਦੀਆਂ?
ਅੱਜ ਦੂਜੀਆਂ ਪਾਰਟੀਆਂ ਵਿਸ਼ਾਲਜੀਤ ਨੂੰ ਇਨਸਾਫ ਦਿਵਾਉਣ ਲਈ ਕਿਉਂ ਨਹੀਂ ਅੱਗੇ ਆਈਆਂ? ਇਹਨਾਂ ਪਾਰਟੀਆਂ ਦਾ ਇੱਕ ਮਕਸਦ ਬਣਦਾ ਸੀ, ਜੇ ਭਾਈਚਾਰਾ ਸਾਂਝ ਨੂੰ ਕਾਇਮ ਰੱਖਦੇ ਆ, ਆਓ ਰਲ ਕੇ ਵਿਸ਼ਾਲਜੀਤ ਨੂੰ ਇਨਸਾਫ ਦਵਾਈਏ, ਉਹਨਾਂ ਦੋਸ਼ੀਆਂ ਤੇ ਪਰਚਾ ਦਰਜ ਕਰਾ ਕੇ ਉਹਨਾਂ ਨੂੰ ਦੋਸ਼ੀਆਂ ਨੂੰ ਜੇਲ੍ਹ ਦੀਆਂ ਸਲਾਖਾਂ 'ਚ ਸੁਟਾਈਏ, ਫੇਰ ਹੀ ਭਾਈਚਾਰਾ ਸਾਂਝ ਸਾਹਮਣੇ ਆਉਂਦੀ ਆ ਜੀ। ਇੱਥੋਂ ਪਿੰਡ ਦੇ ਲੋਕਾਂ ਨੇ ਅੱਜ ਜੋ ਵਿਸ਼ਾਲਜੀਤ ਅਤੇ ਪੂਰੇ ਪਿੰਡ ਦੇ ਲੋਕਾਂ ਕੋਲ ਵਿਚਾਰ ਸੁਣੇ ਵੀ ਅਸੀਂ ਪਿੰਡ ਦਾ ਸਰਪੰਚ ਸਰਬਸੰਮਤੀ ਨਾਲ ਬਣਾਇਆ। ਜੇਕਰ ਸਰਬਸੰਮਤੀ ਨਾਲ ਬਣਾਇਆ ਤੇ ਇਸ ਪਿੰਡ ਦੇ ਸਰਪੰਚ ਸਾਹਿਬ ਦਾ ਇੱਕ ਫਰਜ਼ ਬਣਦਾ ਸੀ ਵੀ ਇਹ ਤੁਹਾਡਾ ਬੱਚਾ ਆ, ਜਿਹੜੀ ਵੀ ਗੱਲ ਹੋਈ ਆ ਤੁਸੀਂ ਬਹਿ ਕੇ ਇਹਨਾਂ ਦਾ ਨਿਪਟਾਉਣ ਦੀ ਕੋਸ਼ਿਸ਼ ਕਰਦੇ। ਪਰ ਪਿੰਡ ਦਾ ਆਗੂ ਬਣਨ ਦੇ ਨਾਤੇ ਵਿਸ਼ਾਲਜੀਤ ਨੇ ਇਹ ਗੱਲ ਕਹੀ ਵੀ ਪਿੰਡ ਦੇ ਆਗੂ ਸਾਹਿਬਾਨ ਨੇ ਮੇਰੇ ਡੈਡੀ ਨੂੰ ਮੈਸੇਜ ਭੇਜਿਆ ਵੀ ਇਹਨੂੰ ਕਹੋ ਬੰਦੇ ਦਾ ਪੁੱਤ ਬਣ ਕੇ ਮਾਫੀ ਮੰਗ ਲਾ, ਨਹੀਂ ਤਾਂ ਤੇਰੀ ਵੀ ਦੁਰਦਸ਼ਾ ਮਾੜੀ ਕਰਾਂਗੇ। ਪਰ ਮੈਂ ਪਿੰਡ ਦੇ ਧਨਾਢ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਬਸਪਾ ਅੰਬੇਡਕਰ ਪਾਰਟੀ ਗਰੀਬਾਂ ਦੀ ਇੱਕ ਪਾਰਟੀ ਆ, ਗਰੀਬਾਂ ਤੇ ਅੱਤਿਆਚਾਰ ਨੂੰ ਰੋਕਣ ਲਈ ਬਣੀ ਆ, ਗਰੀਬਾਂ ਤੇ ਜ਼ੁਲਮ ਨੂੰ ਖਤਮ ਕਰਨ ਲਈ ਬਣੀ ਆ। ਐਸੇ ਲੋਕਾਂ ਨੂੰ ਨੱਥ ਪਾਉਣੀ ਬਸਪਾ ਅੰਬੇਡਕਰ ਪਾਰਟੀ ਨੂੰ ਆਉਂਦੀ ਆ। ਜਿਸ ਲੈਵਲ ਤੇ ਸਾਨੂੰ ਸੰਘਰਸ਼ ਕਰਨਾ ਪਿਆ ਇਹਨਾਂ ਧਨਾਢ ਲੋਕਾਂ ਨੂੰ ਪਰਚਾ ਦਰਜ ਕਰਾਉਣ ਲਈ ਤੇ ਵਿਸ਼ਾਲਜੀਤ ਨੂੰ ਇਨਸਾਫ ਦਿਵਾਉਣ ਲਈ, ਅਸੀਂ ਪੰਜਾਬ ਪੱਧਰ ਤੇ ਇਸਾ ਸੰਘਰਸ਼ ਕਰਨ ਲਈ ਤਿਆਰ ਹੋ ਚੁੱਕੇ ਹਾਂ।
ਮੈਨੂੰ ਇਹ ਵੀ ਘਟਨਾ ਜਿਹੜੀ ਦੱਸੀ ਜਾ ਰਹੀ ਹੈ ਵੀ 10 ਤਰੀਕ ਦੀ ਘਟਨਾ ਵਾ, ਠੀਕ ਹੈ, 10 ਅਗਸਤ ਦੀ, ਅੱਜ 15 ਅਗਸਤ ਹੋ ਗਈ ਹੈ, 5 ਦਿਨ ਹੋ ਗਏ ਨੇ, ਹਜੇ ਤੱਕ ਪੁਲਿਸ ਨੇ ਕਿਉਂ ਨਹੀਂ ਕਾਰਵਾਈ ਕੀਤੀ? ਕੋਈ ਇਹਨਾਂ ਨੂੰ ਜਿਹੜੇ ਸਬੂਤ ਸੀ, ਆਡੀਓ ਸੀ ਜਾਂ ਹੋਰ ਜਿਹੜੀ ਚੀਜ਼ਾਂ ਸੀ, ਨੰਬਰ ਜਿਹੜਾ ਪ੍ਰੋਵਾਈਡ ਕਰ ਦਿੱਤਾ ਗਿਆ, ਪਰ ਪੁਲਿਸ ਵੱਲੋਂ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਅਜੇ ਤੱਕ?
ਮੈਂ ਤੁਹਾਡੇ ਮਾਧਿਅਮ ਰਾਹੀਂ ਦਿਹਾਤੀ ਐਸਐਸਪੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ। ਆਈਪੀਐਸ ਅਫਸਰ ਬਹੁਤ ਹੀ ਸਿਆਣੇ ਅਫਸਰ ਨੇ, ਨੌਜਵਾਨ ਨੇ। ਇੱਥੋਂ ਦੇ ਐਸਐਚਓ ਸਾਹਿਬ ਉਹ ਵੀ ਬੜੇ ਨੌਜਵਾਨ ਜੋਸ਼ੀਲੇ ਅਫਸਰ ਨੇ। 5 ਦਿਨ ਐਸਐਚਓ ਅਤੇ ਐਸਐਸਪੀ ਸਾਹਿਬ 5 ਦਿਨ ਵਿਸ਼ਾਲ ਜੀ ਨੂੰ ਦਰਖਾਸਤ ਦਿੱਤੀ ਨੂੰ ਹੋ ਚੁੱਕੇ ਆ। 5 ਦਿਨਾਂ ਦੇ ਵਿੱਚ ਕੀ ਤੁਸੀਂ ਵਿਸ਼ਾਲਜੀਤ ਦੇ ਬਿਆਨਾਂ ਤੇ ਪਰਚਾ ਦਰਜ ਕਰਨ ਦੀ ਕਿਉਂ ਨਹੀਂ ਕੋਸ਼ਿਸ਼ ਕੀਤੀ? ਐਸਐਚਓ ਸਾਹਿਬ ਕਹਿੰਦੇ ਆ ਵੀ ਸਾਡੇ ਕੋਲ ਕੋਈ ਆਡੀਓ ਰਿਕਾਰਡਿੰਗ ਹੋਣੀ ਚਾਹੀਦੀ ਆ, ਸਾਡੇ ਕੋਲ ਗਵਾਹ ਪੇਸ਼ ਹੋਣੇ ਚਾਹੀਦੇ ਆ। ਐਸਐਚਓ ਸਾਹਿਬ, ਵਿਸ਼ਾਲਜੀਤ ਨੇ ਤੁਹਾਨੂੰ ਆਡੀਓ ਵੀ ਦਿੱਤੀ ਆ। ਇਸ ਆਡੀਓ ਇਹ ਸਾਬਤ ਕਰਦੀ ਆ ਵੀ ਵਿਸ਼ਾਲਜੀਤ ਨੂੰ ਜਾਤੀ ਸੂਚਕ ਨਾਲ ਇਹਨੂੰ ਗੁੰਮਰਾਹ, ਇਹਦੇ ਤੇ ਜ਼ੁਲਮ ਕੀਤਾ ਗਿਆ ਆ। ਇਹਦੇ ਨਾਲ ਜਿਹੜੇ ਜਿਹੜੇ ਸੰਬੰਧਿਤ ਇਹਦੇ ਨਾਲ ਮਦਦ ਕਰਨ ਵਾਲੇ ਆ, ਤੇ ਮੈਂ ਕਹਿਣਾ ਚਾਹੁੰਦਾ ਆ ਵੀ ਉਹਨਾਂ ਤੇ ਵੀ ਐਸਸੀ ਐਕਟ ਦਾ ਪਰਚਾ ਦਰਜ ਕਰਕੇ ਉਹਨਾਂ ਨੂੰ ਵੀ ਜੇਲ੍ਹ ਦੀਆਂ ਸਲਾਖਾਂ 'ਚ ਸੁੱਟਣਾ ਚਾਹੀਦਾ। ਇਸ ਗੱਲ ਤੋਂ ਸਾਬਤ ਹੁੰਦਾ ਵੀ ਇਹ ਜਿਹੜੇ ਇਨਸਾਨ ਧਨਾਢ ਲੋਕ ਨੇ, ਜਿਨ੍ਹਾਂ ਨੇ ਸ਼ਰੇਆਮ ਜਾਤੀ ਸੂਚਕ ਬੋਲੇ ਆ, ਇਹਨਾਂ ਦੇ ਮਗਰ ਕਿਤੇ ਨਾ ਕਿਤੇ ਵੱਡੇ ਧਨਾਢ ਲੀਡਰ ਦਾ ਕੋਈ ਹੱਥ ਆ, ਜਿਹਦੇ ਕਰਕੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਕਾਰਵਾਈ ਨਹੀਂ ਕਰ ਰਿਹਾ। ਪਰ ਬਸਪਾ ਅੰਬੇਡਕਰ ਪਾਰਟੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੀ ਆ, ਜੇਕਰ 24 ਘੰਟਿਆਂ ਦੇ ਵਿੱਚ ਵਿੱਚ ਵਿਸ਼ਾਲਜੀਤ ਦਾ ਪਰਚਾ ਦਰਜ ਨਾ ਕੀਤਾ ਇਹਦੇ ਤੇ ਬਸਪਾ ਅੰਬੇਡਕਰ ਪਾਰਟੀ ਰਣਨੀਤੀ ਬਣਾ ਕੇ ਪੰਜਾਬ ਲੈਵਲ ਤੇ ਸੰਘਰਸ਼ ਵਿੱਢੇਗੀ।
ਪਰ ਕੀ ਲੱਗਦਾ ਨਹੀਂ ਸਹੋਤਾ ਸਾਹਿਬ, ਅਸੀਂ ਦੇਖਿਆ ਵੀ ਸਰਕਾਰਾਂ ਚਾਹੇ ਜਿਹੜੀਆਂ ਮਰਜ਼ੀ ਆ, ਅਸੀਂ ਦੇਖਿਆ ਕੈਬਨਿਟ ਤੱਕ ਮੰਤਰੀ ਜਿਹੜੇ ਨੇ ਉਹ ਐਸਸੀ ਭਾਈਚਾਰੇ ਦੇ ਨੇ, ਵੱਡੇ ਵੱਡੇ ਅਫਸਰ ਨੇ, ਚਾਹੇ ਉਹ ਆਈਪੀਐਸ ਦੀ ਗੱਲ ਕਰੀਏ, ਚਾਹੇ ਪੀਪੀਐਸ ਦੀ ਗੱਲ ਕਰੀਏ, ਪਰ ਅੱਜ ਵੀ ਜਿਹੜਾ ਇਹ ਜਾਤ ਪਾਤ ਦਾ ਜਿਹੜਾ ਮੁੱਦਾ ਵਾ, ਕੀ ਲੱਗਦਾ ਨਹੀਂ ਕਿ ਕੀ ਵਿਚਾਰੇ ਨੇ ਜੇਕਰ ਕੋਈ ਐਸਸੀ ਭਾਈ ਜਨਮ ਲੈ ਲਿਆ, ਕੀ ਲੱਗਦਾ ਕੋਈ ਗੁਨਾਹ ਕਰ ਲਿਆ ਵਾ?
ਬਿਲਕੁਲ, ਬਸਪਾ ਅੰਬੇਡਕਰ ਪਾਰਟੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਵਿਚਾਰਧਾਰਾ ਲੈ ਕੇ ਚੱਲੀ ਆ। ਜੇਕਰ ਪੰਜਾਬ ਦੇ ਵਿੱਚ 34 ਐਮਐਲਏ ਐਸਸੀ ਪਰਿਵਾਰਾਂ ਦੇ ਆ, ਐਸਸੀ ਪਰਿਵਾਰਾਂ ਦੇ 34 ਐਮਐਲਏ ਨੂੰ ਵਿਧਾਨ ਸਭਾ ਦੇ ਵਿੱਚ ਰਿਜ਼ਾਈਨ ਦੇ ਦੇਣਾ ਚਾਹੀਦਾ। ਉਹ ਕਿਉਂ ਦੇਣਾ ਚਾਹੀਦਾ? ਉਹ ਉਹਨਾਂ ਨੂੰ ਗੱਲ ਕਹਿਣੀ ਚਾਹੀਦੀ ਆ ਵੀ ਸਾਡੇ ਸਮਾਜ ਦੇ ਨਾਲ ਅੱਜ 78 ਸਾਲ ਦੇਸ਼ ਦੀ ਆਜ਼ਾਦੀ ਚ ਅੱਤਿਆਚਾਰ ਹੋ ਰਿਹਾ, ਸਾਡੇ ਸਮਾਜ ਨੂੰ ਜਾਤੀ ਸੂਚਕ ਬੋਲ ਕੇ ਜਲੀਲ ਕੀਤਾ ਜਾ ਰਿਹਾ। ਜੇ 34 ਐਮਐਲਏ ਸਾਡੇ ਨਾਲ ਹਮਦਰਦੀ ਰੱਖਦੇ ਆ, ਤੇ ਮੈਂ 34 ਐਮਐਲਏ ਸਾਹਿਬ ਅਗਾੜੀ ਬੇਨਤੀ ਕਰਦਾ, ਸਾਡੇ ਮਿਨਿਸਟਰ ਵੀ ਆ, ਸਾਡੇ ਵੱਡੇ ਵੱਡੇ ਆਫੀਸਰ ਵੀ ਆ, ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਵੀ ਅੱਜ ਵੀ ਸਾਡੇ ਸਮਾਜ ਨੂੰ ਜਲੀਲ ਕੀਤਾ ਜਾ ਰਿਹਾ, ਜਿਨ੍ਹਾਂ ਚੋਂ ਤੁਸੀਂ ਵੀ ਪੈਦਾ ਹੋਏ ਜੋ। ਜੇਕਰ ਤੁਸੀਂ ਸਮਾਜ ਦੇ ਹਿਤੈਸ਼ੀ ਜੋ, ਸਮਾਜ ਦੇ ਹਿਤੈਸ਼ੀ ਹੋ ਕੇ 34 ਐਮਐਲਏ ਬਣਦੇ ਜੋ, ਅੰਬੇਡਕਰ ਸਾਹਿਬ ਦੇ ਸੰਵਿਧਾਨਿਕ ਹੱਕ ਨੂੰ ਮੰਨ ਕੇ ਰਿਜ਼ਰਵੇਸ਼ਨ ਦਾ ਫਾਇਦਾ ਲੈ ਰਹੇ ਜੋ, ਆਓ ਵਿਸ਼ਾਲਜੀਤ ਲਈ ਆਪਣੇ ਹੱਕੀ ਮੰਗਾਂ ਨੂੰ ਲੈ ਕੇ ਅਸਤੀਫਾ ਦਈਏ। ਆਪਾਂ ਗੱਲ ਕਹੀਏ ਵੀ ਵਿਸ਼ਾਲਜੀਤ ਨਾਲ ਜੇ ਧੱਕਾ ਹੋ ਰਿਹਾ ਤੇ ਸਾਡੇ ਨਾਲ ਧੱਕਾ ਹੋ ਰਿਹਾ, ਕਿਉਂਕਿ ਸਾਡੀ ਜਮਾਤ ਚੋਂ ਨੇ, ਸਾਡੀ ਜਮਾਤ ਚੋਂ ਨੇ। ਪਰ ਮੈਂ ਬਸਪਾ ਅੰਬੇਡਕਰ ਪਾਰਟੀ ਦੇ ਅੱਜ ਮਾਧਿਅਮ ਰਾਹੀਂ ਇਹ ਗੱਲ ਪਹਿਲੋਂ ਵੀ ਕਹਿਤੀ ਆ, ਜੇਕਰ 24 ਘੰਟਿਆਂ ਦੇ ਵਿੱਚ ਐਸਐਸਪੀ ਸਾਹਿਬ ਨੇ ਪਰਚਾ ਦਰਜ ਨਾ ਕੀਤਾ, ਅਸੀਂ ਪੰਜਾਬ ਲੈਵਲ ਤੇ ਰਣਨੀਤੀ ਅਪਣਾ ਕੇ ਪਾਰਟੀ ਪ੍ਰਧਾਨ ਜੀ ਨਾਲ ਗੱਲ ਕਰਕੇ ਪੂਰੀ ਪੰਜਾਬ ਲੈਵਲ ਤੇ ਇਹਦਾ ਸੰਘਰਸ਼ ਵਿੱਢਾਂਗੇ, ਜਿਸ ਦੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਔਰ ਪੰਜਾਬ ਸਰਕਾਰ ਦੀ ਹੋਏਗੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਕੰਵਲ ਸਹੋਤਾ ਜਿਹੜੇ ਕਿ ਪੰਜਾਬ ਪ੍ਰਧਾਨ ਨੇ, ਉਹਨਾਂ ਦਾ ਗੁੱਸੇ ਦੀ ਲਹਿਰ ਆ ਅਤੇ ਉਹਨਾਂ ਕਿਹਾ ਵੀ ਵੱਡਾ ਭਾਈਚਾਰਕ ਜਿਹੜਾ ਸਾਂਝ ਬਣਾ ਕੇ ਰੱਖਣੀ ਚਾਹੀਦੀ ਹੈ, ਪਰ ਇਸ ਤਰ੍ਹਾਂ ਜਿਹੜੇ ਲੋਕ ਨੇ ਜਿਹੜੀਆਂ ਐਸਸੀ ਭਾਈਚਾਰੇ ਨੂੰ ਅੱਜ ਵੀ ਮਾੜਾ ਸਮਝਦੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਜ਼ਰੂਰ ਕਰਨੀ ਚਾਹੀਦੀ ਹੈ। ਇੱਕ ਵਾਰੀ ਵਿਸ਼ਾਲ ਜੀ ਨਾਲ ਗੱਲ ਕਰਦੇ ਹਾਂ। ਵਿਸ਼ਾਲ ਜੀ, ਤੁਹਾਡੀ ਵੀ ਇੱਕ ਦੋ ਆਡੀਓ ਹੋਰ ਅਸੀਂ ਦੇਖਿਆ ਵਾਇਰਲ ਹੋ ਰਹੀਆਂ, ਜਿਸ ਵਿੱਚ ਇੱਕ ਗਾਣਾ ਲਾਇਆ ਗਿਆ ਵਾ, ਵੀ ਤੁਸੀਂ ਸਮਝ ਗਏ ਨਾ ਮੈਂ ਗਾਣਾ, ਤੇ ਉਹ ਕਿਹਨੇ ਲਾਇਆ ਗਿਆ ਵਾ, ਵੀ ਉਹ ਕੀ ਹੈ ਤੁਹਾਡਾ ਮਾਮਲਾ ਸਾਰਾ ਦੱਸਣਾ ਸਾਨੂੰ।
ਹਾਂਜੀ ਹਾਂਜੀ। ਵੇਖੋ ਜੀ, ਨਾ ਤੇ ਸਾਨੂੰ ਉਹ ਆਈਡੀ ਬਾਰੇ ਪਤਾ ਤੇ ਸਾਨੂੰ ਇਹ ਵੀ ਨਹੀਂ ਪਤਾ ਵੀ ਉਹ ਕਿੰਨੇ ਗਰੁੱਪ ਬਣਾਇਆ ਜਾਂ ਕਿੰਨੇ ਨਹੀਂ। ਜਿਹੜੇ ਬੰਦੇ ਦੀ ਵਿੱਚ ਫੋਟੋ ਆ ਰਹੀ ਹੈ, ਅਸੀਂ ਉਹਨੂੰ ਨਹੀਂ ਜਾਣਦੇ, ਸਾਡੇ ਨਾਲ ਉਹਨਾਂ ਕੋਈ ਲਿੰਕ ਨਹੀਂ ਹੈਗਾ।
ਤੇ ਮੈਨੂੰ ਦੱਸੋ ਵੀ ਇਹ ਜਿਹੜੀ ਆਡੀਓ ਆ ਤੁਸੀਂ ਵਾਇਰਲ ਕੀਤੀ ਜਾਂ ਕਿਹਨੇ ਵਾਇਰਲ ਕੀਤੀ, ਜਿਹੜੀ ਗੱਲਬਾਤ ਕੀਤੀ ਜਿਹੜੀ ਹੋਈ ਆ?
ਅਸੀਂ ਨਹੀਂ ਕੀਤੀ, ਮਤਲਬ ਕਿ ਅਸੀਂ ਸਿਰਫ ਆਪਣੇ ਫੋਨ ਦੇ ਵਿੱਚ ਰੱਖੀ ਸੀ, ਮਤਲਬ ਕਿ ਅਸੀਂ ਤਾਂ ਆਪਣੇ ਮਤਲਬ ਭੈਣ ਭਰਾਵਾਂ ਨੂੰ ਕੀਤੀ ਸੀ, ਮਤਲਬ ਕਿ ਗੁੱਸੇ 'ਚ, ਹਾਂਜੀ, ਗੁੱਸੇ 'ਚ ਉਹਨਾਂ ਆ ਕੇ ਉਹਨਾਂ ਅਗਾਂਹ ਦੀ ਅਗਾਂਹ ਜਿਹੜੀ ਵਾਇਰਲ ਕੀਤੀ।
ਠੀਕ ਹੈ, ਤੇ ਮੈਨੂੰ ਦੱਸੋ ਵੀ ਇਹ ਵੀ ਤੁਹਾਡੇ ਤੇ ਇਲਜ਼ਾਮ ਲਾਇਆ ਜਾ ਰਿਹਾ ਵੀ ਤੁਸੀਂ ਕੋਈ ਕਿਸੇ ਗੈਂਗ ਨਾਲ ਕਿਸੇ ਦਾ ਫੋਨ ਫਾਨ ਕਰਾਇਆ, ਕੋਈ ਧਮਕੀ ਵਗੈਰਾ, ਕੁਛ ਤਰ੍ਹਾਂ ਦੀ ਗੱਲਬਾਤ ਹੈ ਸਾਹਮਣੇ ਆਈ ਕੋਈ ਬਬੀਆ ਗੈਂਗ ਦੀ ਕੋਈ?
ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ ਹੈ ਜੀ। ਮਤਲਬ ਕਿ ਸਾਹਿਬ ਸਿੰਘ ਨੇ ਸਾਨੂੰ ਗਾਲਾਂ ਕੱਢੀਆਂ ਜ਼ਿਆਦੀਆਂ। ਸਾਹਿਬ ਸਿੰਘ, ਇੱਕ ਸਾਹਿਬ ਸਿੰਘ ਹੈ, ਕਰਨਵੀਰ ਹੈ, ਇੱਕ ਬਾਊ ਛੀਨਾ ਅਤੇ ਇੱਕ ਮਤਲਬ ਕਿ ਸਰਪੰਚ ਦਾ ਭਰਾ ਗੁਰਜੀਤ ਸਿੰਘ ਹੈ।
ਠੀਕ ਹੈ, ਮਤਲਬ ਕਹਿ ਦਈਏ ਵੀ ਸਰਪੰਚ ਦਾ ਤੇ ਕੋਈ ਅਹਿਮ ਰੋਲ ਨਹੀਂ ਹੈਗਾ ਵਿੱਚ ਸਰਪੰਚ ਦਾ ਮੌਜੂਦਾ ਦਾ?
ਹਾਂਜੀ। ਹਾਂ, ਨਹੀਂ, ਸਰਪੰਚ ਦਾ ਵੇਖੋ ਹੱਥ ਪਿੱਛੋਂ ਹੈ ਤੇ ਬੰਦੇ ਸਾਡੇ ਘਰ ਤੱਕ ਆ ਗਏ ਆ।
ਠੀਕ ਹੈ ਜੀ। ਹਾਂਜੀ, ਮਤਲਬ ਕਿ ਉਸ ਸਰਪੰਚ ਨੇ ਮੇਰੇ ਡੈਡੀ ਨੂੰ ਕਿਹਾ ਵੀ ਜੇ ਤੇਰਾ ਮੁੰਡਾ ਨਹੀਂ ਮਾਫੀ ਮੰਗਦਾ ਤੇ ਅਸੀਂ ਮਤਲਬ ਕਿ ਜੇ ਮੈਂ ਇੱਥੇ ਹੁੰਦਾ ਸਰ, ਮਤਲਬ ਸ਼ੁਰੂ ਦਾ ਗੱਲ ਦੱਸਦਾ ਵੀ ਡੈਡੀ ਮੇਰੇ ਨੂੰ ਫੋਨ ਕੀਤਾ ਵੀ ਸਾਡੇ ਮੁੰਡੇ ਦੀ ਤੇ ਤੁਹਾਡੇ ਮੁੰਡੇ ਦੀ ਮਤਲਬ ਕਿ ਥੋੜ੍ਹੀ ਜਿਹੀ ਬਹਿਸ ਬਸਾਈ ਹੋਈ ਆ ਤੇ ਆਪਾਂ ਸਵੇਰੇ ਇਹਨਾਂ ਦਾ ਬਿਠਾ ਕੇ ਜਿਹੜਾ ਵੀ ਰਾਜੀਨਾਮਾ ਮਤਲਬ ਕਿ ਕਰ ਦਿੱਤਾ ਜਾਵੇ। ਤੇ ਸਰਪੰਚ ਮੇਰੇ ਡੈਡੀ ਨੂੰ ਬੋਲਦਾ ਕਿ ਅਜੇ ਤੇ ਮੈਂ ਸ਼੍ਰੀ ਅਨੰਦਪੁਰ ਗਿਆ ਵਾਂ, ਮਤਲਬ ਕਿ ਜੇ ਮੈਂ ਪਿੰਡ ਹੁੰਦਾ ਸਾਰੰਗੜੇ 'ਚ ਤੇ ਮੈਂ ਤੇਰੇ ਮੁੰਡੇ ਨੂੰ ਚੁੱਕ ਕੇ ਤੇ ਛਿੱਤਰ ਫੇਰਨੇ ਸੀ।
ਪਰ ਮੈਨੂੰ ਇਸ ਜਿਹੜੀ ਗੱਲਬਾਤ ਹੋਈ ਹੈ ਸਰਪੰਚ ਨਾਲ ਤੁਹਾਡੇ ਪਿਤਾ ਦੀ, ਇਹਦੀ ਕੋਈ ਆਡੀਓ ਹੈਗੀ ਹੈ, ਕੋਈ ਸਬੂਤ ਹੈਗਾ ਵੀ ਸਰਪੰਚ ਨੇ ਇਹ ਗੱਲਾਂ ਕਹੀਆਂ ਵੇ?
ਨਹੀਂ, ਸਾਡੇ ਗਲਤੀ ਹੋ ਗਈ, ਸਾਡੇ ਤੋਂ ਕੋਈ ਆਡੀਓ ਨਹੀਂ ਹੈ, ਮਤਲਬ ਕਿ ਸਾਡੀ ਸੇਵ ਹੈਗੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਪਿੰਡ ਸਾਗਰਾਂ 'ਚ ਪਹੁੰਚੇ ਆ, ਜਿਹੜਾ ਕਿ ਹਲਕਾ ਰਾਜਾਸਾਂਸੀ ਦਾ ਪਿੰਡ ਆ। ਐਸੀ ਪਰਿਵਾਰ, ਐਸੀ ਭਾਈਚਾਰਾ ਬਹੁਤ ਵੱਡੀ ਤਾਦਾਦ ਵਿੱਚ ਇਕੱਠਾ ਆਇਆ ਤੇ ਗੁੱਸੇ ਦੀ, ਰੋਸ ਦੀ ਲਹਿਰ ਵੀ ਆ ਵੀ ਅੱਜ 5 ਦਿਨ ਹੋ ਚੱਲੇ ਨੇ, 10 ਦੀ ਘਟਨਾ ਵਾਪਰੀ ਆ, ਹਜੇ ਤੱਕ ਜਿਹੜੀ ਆ ਕਿਸੇ ਨੇ, ਪੁਲਿਸ ਨੇ ਵੱਡੀ ਕਾਰਵਾਈ ਨਹੀਂ ਕੀਤੀ। ਪਰ ਪੰਜਾਬ ਪ੍ਰਧਾਨ ਕਵਲ ਸੋਤੇ ਨੇ 24 ਘੰਟੇ ਦਾ ਸਮਾਂ ਦਿੱਤਾ ਵੀ ਜੇਕਰ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦੇ ਖਿਲਾਫ, ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਨਹੀਂ ਕੀਤੀ ਤੇ ਵੱਡਾ ਜਿਹੜਾ ਸੰਘਰਸ਼ ਜਿਹੜਾ ਉਹ ਨਾਪਿਆ ਜਾਵੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।
ਵਾਇਰਲ ਹੋਈ, ਉਹਦੇ ਬਾਰੇ ਕੀ ਮਸਲਾ ਸਾਰਾ?
ਇਹ ਜੀ ਪਿੰਡ ਸਾਰੰਗੜੇ ਦੇ ਜਿਹੜੇ ਸਰਪੰਚ ਤੇ ਹੋਰ ਮੋਹਤਬਰ ਵਿਅਕਤੀ ਅੱਜ ਥਾਣੇ ਆਏ ਸੀ। ਇਹਨਾਂ ਸੰਬੰਧੀ ਜਿਹੜਾ ਇਹਨਾਂ ਦੇ ਪਿੰਡ ਦੇ ਵਿੱਚ ਹੀ ਰਹਿਣ ਵਾਲੇ ਵਸਨੀਕ ਜਿਹੜੇ ਨੇ, ਦੋ ਧਿਰਾਂ ਦਾ ਆਪਸ ਵਿੱਚ ਜਿਹੜਾ ਵਾ ਕਿ ਇੱਕ ਬੋਰਡ ਬੁਲਾਰਾ ਤੇ ਬਹਿਸਬਾਜ਼ੀ ਹੋਈ ਹੈ, ਜਿਹਨਾਂ ਸੰਬੰਧੀ ਦੋਵਾਂ ਧਿਰਾਂ ਵੱਲੋਂ ਜਿਹੜੀਆਂ ਦਰਖਾਸਤਾਂ ਮਸੂਲ ਹੋਈਆਂ, ਜਿਸ ਦੀ ਪੜਤਾਲ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ, ਸੱਚਾਈ ਲਿਆ ਕੇ ਤੇ ਉਸ ਮੁਤਾਬਕ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਜਾਵੇਗੀ।
ਇੱਕੋ ਜਿਵੇਂ ਕਹਿ ਰਹੇ ਕੋਈ ਬੰਬੀਹਾ ਗੈਂਗ ਗੂੰਗ ਦਾ ਨਾਂ ਲੈ ਰਹੇ।
ਉਹ ਜੀ ਉਹਨਾਂ ਨੇ ਉੱਥੇ ਧਮਕੀਆਂ ਸੰਬੰਧੀ ਜਿਹੜੇ ਆ ਸਕਰੀਨਸ਼ਾਟ ਜਿਹੜੇ ਆ ਦਰਖਾਸਤ ਦੇ ਨਾਲ ਲਫ ਕੀਤੇ ਆ, ਜਿਹਦੀ ਟੈਕਨੀਕਲ ਤਰੀਕੇ ਦੇ ਨਾਲ ਜਿਹਦੀ ਜਾਂਚ ਕੀਤੀ ਜਾਵੇਗੀ ਤੇ ਜਿਹਦੇ ਵੱਲੋਂ ਵੀ ਉਹ ਅਕਾਊਂਟ ਨੰਬਰ ਜਾਂ ਜਿਹਦੇ ਮੋਬਾਈਲ ਦੇ ਨਾਲ ਉਹ ਲਿੰਕ ਹੋਏਗਾ, ਉਹਦੇ ਅਨੁਸਾਰ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਜਿਵੇਂ ਉਹ ਕਹਿ ਰਹੇ ਸਾਨੂੰ ਯੁੱਧ ਨਸ਼ਿਆਂ ਖਿਲਾਫ ਜਿਹੜਾ ਖਮਿਆਜਾ ਭੁਗਤਣਾ ਪੈਣ ਡਿਆ ਜੀ ਹੈ ਗੱਲ।
ਉਹ ਜੀ ਮੋਹਤਬਰ ਜਿਹੜੇ ਪਿੰਡ ਦੇ ਸਰਪੰਚ ਜਾਂ ਪੰਜਾਬ ਸਰਕਾਰ ਤੇ ਜਿਹੜੇ ਪ੍ਰਸ਼ਾਸਨ ਵੱਲੋਂ ਇਹ ਸਾਂਝੀ ਚਲਾਈ ਗਈ ਮੁਹਿੰਮ ਹੈਗੀ ਆ, ਇਹਦੇ ਵਿੱਚ ਇਸ ਮਸਲੇ ਦੇ ਨਾਲ ਫਿਲਹਾਲ ਇਸ ਦਾ ਕੋਈ ਲੈਣਾ ਦੇਣਾ ਨਹੀਂ ਆ। ਫਿਰ ਵੀ ਜਿਹੜੀ ਹੈ ਜੋ ਵੀ ਕਾਰਵਾਈ ਉਸ ਹਿਸਾਬ ਨਾਲ ਕੀਤੀ ਜਾਏਗੀ।
ਕਦੇ ਕੋਈ ਪਰਚਾ ਪੁਰਚਾ ਦਰਜ ਹੋਇਆ ਕਿ ਨਹੀਂ ਹੋਇਆ?
ਨਹੀਂ, ਫਿਲਹਾਲ ਇਸ ਮੁਕੱਦਮੇ ਹਜੇ ਵੈਰੀਫਾਈ ਕਰਤੀ ਜਾਏਗੀ, ਡੂੰਘਾਈ ਨਾਲ ਇਹਦੀ ਤਫਤੀਸ਼ ਕੀਤੀ ਜਾਏਗੀ।